ਹਾਂਜੀ ਮਿੱਤਰੋ, ਅੱਜ ਮੈਂ ਆਪ ਜੀ ਨੂੰ ਆਯੁਰਵੇਦ ਦੇ ਤਿੰਨ ਦੋਸ਼, ਜਿਹਨੂੰ ਵਾਤ ਪਿੱਤ ਕਫ ਕਹਿੰਦੇ ਆ, ਉਹਦੇ ਬਾਰੇ ਦੱਸਣਾ ਚਾਹੁੰਦਾ, ਕਿਉਂਕਿ ਅਕਸਰ ਪੁੱਛਿਆ ਜਾਂਦਾ ਕਿ ਵਾਤ ਪਿੱਤ ਕਫ ਕੀ ਹੁੰਦੇ ਆ ਜੀ। ਐਕਚੁਅਲੀ ਵਾਤ ਜਿਹੜੀ ਹੈ ਇੱਕ ਸ਼ਾਰੀਰਿਕ ਜਿਹੜਾ ਦੋਸ਼ ਹੈ ਜੀ। ਇਸ ਨੂੰ ਆਪਾਂ ਆਮ ਭਾਸ਼ਾ 'ਚ ਜਿਹੜੀ ਵਾ ਹੈਗੀ ਹੈ ਜਾਂ ਵਾਯੂ ਜਿਹੜੇ ਸਾਡੇ ਆਲੇ ਐਟਮੋਸਫੀਅਰ 'ਚ ਹੈਗੀ ਹੈ, ਉਹਦੇ ਨਾਲ ਜੋੜਿਆ ਜਾਂਦਾ ਹੈ। ਠੀਕ ਹੈ ਜੀ। ਇਸ ਤਰ੍ਹਾਂ ਹੀ ਪਿੱਤ ਨੂੰ ਜਿਹੜਾ ਹੈ ਸਾਡੇ ਜਿਹੜੀ ਗਰਮੀ ਹੈਗੀ ਉਸ ਨਾਲ ਜੋੜਿਆ ਜਾਂਦਾ ਹੈ, ਤੇ ਕਫ ਜਿਹੜੀ ਹੈਗੀ ਹੈ ਉਹ ਲਿਕੁਇਡਸ ਨਾਲ ਜੋੜੀ ਜਾਂਦੀ ਹੈ, ਸਰੀਰ ਦੇ ਲਿਕੁਇਡਸ ਨਾਲ। ਇਸ ਲਈ ਇਹ ਆਪਾਂ ਨੂੰ ਸਮਝਣ ਲਈ ਥੋੜ੍ਹਾ ਡਿਟੇਲ ਕਰੀਏ ਤਾਂ ਵਾਹ ਜਿਹੜੀ ਹੈਗੀ ਹੈ, ਜਿਹਨੂੰ ਵਾਹ ਰੋਗ ਦੇ, ਇਹ ਵਾਹ ਦੇ 80 ਪ੍ਰਕਾਰ ਦੇ ਰੋਗ ਹੁੰਦੇ ਹਨ ਤੇ ਸਭ ਤੋਂ ਜ਼ਿਆਦਾ ਖਤਰਨਾਕ ਰੋਗ ਜਿਹੜੇ ਵਾਹ ਦੇ ਹੀ ਹੁੰਦੇ ਹਨ। ਜਿਸ ਦੀ ਵਾਹ ਜਿਹੜੀ ਹੈਗੀ ਹੈ ਵਿਗੜ ਗਈ ਸਮਝੋਗੇ, ਉਹਨੂੰ ਜ਼ਿਆਦਾ ਰੋਗ ਹੋਣਗੇ ਤੇ ਉਹ ਅਕਸਰ ਬਿਮਾਰ ਰਹੇਗਾ ਤੇ ਉਹਦੀ ਚਿਕਿਤਸਾ ਕਰਨੀ ਵੀ ਮੁਸ਼ਕਲ ਹੁੰਦੀ ਹੈ ਕਾਫੀ। ਜਿਹੜੇ ਪਿੱਤ ਕਹਿੰਦੇ ਜਿਸ ਨੂੰ, ਉਹ ਸਾਡੇ ਐਟਮੋਸਫੇਅਰ ਦੀ ਗਰਮੀ ਨੂੰ ਕਿਹਾ ਜਾਂਦਾ ਹੈ ਤੇ ਬੋਡੀ ਦੇ ਅੰਦਰ ਜਿਹੜਾ ਲੀਵਰ 'ਚ ਸਾਡਾ ਜਿਹੜਾ ਬਾਈਲ ਵਗੈਰਾ ਪ੍ਰੋਡਕਟ ਹੁੰਦਾ ਹੈ ਜਾਂ ਸਰੀਰ ਦੇ ਅੰਦਰ ਜਿਹੜੀ ਸ਼ਕਤੀ ਹੁੰਦੀ ਹੈ ਮਸ਼ੀਨ ਨੂੰ ਚਲਾਉਣ ਵਾਸਤੇ, ਉਸ ਨੂੰ ਉਹ ਸਿਰਫ ਪਿੱਤ ਕਰਕੇ ਚੱਲਦੀ ਹੈ। ਜੇ ਸਾਡਾ ਲੀਵਰ ਜਾਂ ਪਿੱਤ ਖਰਾਬ ਹੋ ਜਾਏਗਾ ਤਾਂ ਅਸੀਂ ਗਰਮੀ ਦੇ ਰੋਗਾਂ ਨਾਲ ਪੀੜਿਤ ਹੋ ਜਾਵਾਂਗੇ। ਉਹਦੇ ਲਗਭਗ 40 ਪ੍ਰਕਾਰ ਦੇ ਰੋਗ ਹੁੰਦੇ ਆ ਗਰਮੀ ਦੇ ਸਰੀਰ 'ਚ, ਦੁਨੀਆ 'ਚ ਜਿਹੜੇ ਸਾਡੇ ਸਰੀਰ 'ਚ ਆ ਸਕਦੇ ਆ। ਜੇ ਪਿੱਤ ਵਿਗੜ ਜੇ ਸਾਡਾ ਤਾਂ 40 ਪ੍ਰਕਾਰ ਦੇ ਰੋਗ ਸਾਨੂੰ ਆ ਸਕਦੇ ਆ। ਇਸ ਤਰ੍ਹਾਂ ਹੀ ਕਫ ਨੂੰ ਜਿਹੜੇ ਸਾਡੇ ਲਿਕੁਇਡ ਜਿਹੜੇ ਨੇ ਜਾਂ ਤਰਲ ਪਦਾਰਥ ਬੋਡੀ, ਜਿਵੇਂ ਖੂਨ ਆ ਗਿਆ, ਜਿਵੇਂ ਕਿ ਕਫ ਹੋ ਗਈ ਜਾਂ ਕੋਈ ਫਲੈਗਮ ਬਲਗਮ ਆਉਣੀ ਜਾਂ ਮੂੰਹ 'ਚ ਜਿਹੜਾ ਆਪਣਾ ਬਣਦਾ ਹੈ ਜੂਸ ਬਣਦੇ ਮੂੰਹ 'ਚ, ਥੁੱਕ ਬਣਦਾ ਹੈ, ਇਹ ਸਾਰੇ ਜਿਹੜੇ ਹੈ ਇਹ ਬਲਗਮ 'ਚ ਜਾਂ ਕਫ ਦੇ ਰੂਪ 'ਚ ਪ੍ਰਗਟ ਹੁੰਦੇ ਹਨ। ਇਸ ਲਈ ਇਹਦੇ ਤਾਂ 20 ਪ੍ਰਕਾਰ ਦੇ ਰੋਗ ਪੈਦਾ ਹੋ ਜਾਂਦੇ। ਇਸ ਲਈ ਕਫ ਦੇ ਰੋਗ ਘੱਟ ਹੁੰਦੇ ਹਨ, ਪਰ ਵਾਯੂ ਦੇ ਔਰ ਪਿੱਤ ਦੇ ਰੋਗ ਜ਼ਿਆਦਾ ਨੇ। ਇਸ ਕਰਕੇ ਸਾਨੂੰ ਉਹਨਾਂ ਤਿੰਨਾਂ ਦੋਸ਼ਾਂ ਨੂੰ ਮੌਸਮ ਦੇ ਹਿਸਾਬ ਨਾਲ ਤੇ ਆਪਣੇ ਖਾਣ ਪਾਨ ਦੇ ਹਿਸਾਬ ਨਾਲ ਬੈਲੈਂਸ ਜਾਂ ਆਪਣੀ ਡਾਈਟ ਦੇ ਹਿਸਾਬ ਨਾਲ ਬੈਲੈਂਸ ਰੱਖਣਾ ਚਾਹੀਦਾ ਹੈ। ਤੇ ਕੁਝ ਜੇ ਰੋਗ ਹੋ ਵੀ ਜਾਣ ਤਾਂ ਉਹਦੀ ਪ੍ਰੋਪਰ ਟਰੀਟਮੈਂਟ, ਆਯੁਰਵੈਦਿਕ ਟਰੀਟਮੈਂਟ ਉਪਲਬਧ ਹੈਗੀ ਹੈ, ਉਹ ਵੀ ਲਈ ਜਾ ਸਕਦੀ ਹੈ ਜੀ।